ਨਹੀਂ, ਦੂਜੇ ਦਾ ਹੱਕ ਅਸੀਂ ਮਾਰਦੇ ਨਹੀਂ। ਪਿੱਛੇ ਝਗੜਾ ਹੋਇਆ ਸੀ ਭਾਖੜਾ ਡੈਮ ਦਾ। ਅਸੀਂ ਕਿਹਾ ਵੀ ਜਦੋਂ ਤੁਹਾਨੂੰ ਅਸੀਂ ਦੇਤਾ ਸੀ ਪਾਣੀ, ਤੁਹਾਨੂੰ ਸਾਲ ਚਲਾਉਣਾ ਪੈਣਾ ਹੈ। ਅਸੀਂ ਤੁਹਾਨੂੰ ਕਹਿੰਦੇ ਵੀ ਰਹੇ ਹਾਂ ਕਿ ਸੰਜਮ ਨਾਲ ਵਰਤੋ, ਤੁਹਾਡਾ ਪਾਣੀ ਇੱਕੀ ਮਈ ਤੋਂ ਪਹਿਲਾਂ ਖਤਮ ਹੋ ਜਾਊਗਾ। ਇੱਕੀ ਮਈ ਤੋਂ ਇੱਕੀ ਮਈ ਤੱਕ ਹਿਸਾਬ ਹੁੰਦਾ ਜੀ। ਉਹਨਾਂ ਪਹਿਲਾਂ ਖਤਮ ਹੋ ਗਿਆ, ਰੌਲਾ ਪੈ ਗਿਆ। ਉਹ ਕਹਿੰਦੇ ਅਸੀਂ ਧੱਕੇ ਨਾਲ ਵੱਢਣ ਆਵਾਂਗੇ। ਮੈਂ ਕਿਹਾ ਆ ਜਾਓ ਫਿਰ, ਆ ਜਾਓ ਭਾਖੜਾ ਆ ਜਾਓ। ਮੈਂ ਕਿਹਾ ਲੈ ਗਏ ਪਾਣੀ, ਫਿਰ ਫਿਰ ਬਹਾਨੇ ਲੱਭਦੇ ਫਿਰ, ਨਹੀਂ ਨਹੀਂ ਹੁਣ ਠੀਕ ਆ ਜੀ, ਅਸੀਂ ਹੁਣ ਆਏ ਆ ਜੀ ਧਮਕਾ ਜੀ। ਸੋ ਆ ਹੁਣ ਵੀ ਆਪਾਂ ਨੇ ਇੱਕ ਨਵਾਂ ਤਜਰਬਾ ਕਰਕੇ ਦੇਖਿਆ। ਮੈਂ ਪਰਸੋਂ ਚੌਥੇ ਮਿਲ ਕੇ ਆਇਆ ਫੂਡ ਕਾਰਪੋਰੇਸ਼ਨ ਮਿਨਿਸਟਰ ਨੂੰ। ਆਪਾਂ ਇੱਕ ਜੂਨ ਕਰਤੀ ਝੋਨਾ ਲਾਉਣ ਦੇ, ਪੰਦਰਾਂ ਦਿਨ ਘਟਾ ਤੇ। ਤੇ ਮੈਂ ਉਹਨੂੰ ਕਿਹਾ ਜੀ ਹੁਣ ਪੰਦਰਾਂ ਦਿਨ ਪਹਿਲਾਂ ਆਊ ਝੋਨਾ, ਅਕਤੂਬਰ ਇੱਕ ਅਕਤੂਬਰ ਤੋਂ ਤੁਸੀਂ ਸਰਕਾਰੀ ਖਰੀਦ ਸ਼ੁਰੂ ਕਰਦੇ ਹੋ, ਹੁਣ ਤੁਸੀਂ ਪੰਦਰਾਂ ਸਤੰਬਰ ਤੋਂ ਕਰੋ ਜੀ, ਕਿਉਂਕਿ ਅਕਤੂਬਰ ਦੇ ਵਿੱਚ ਮੌਸਮ 'ਚ ਮੋਇਸਚਰ ਆ ਜਾਂਦਾ ਜੀ, ਨਮੀ ਆ ਜਾਂਦੀ ਹੈ, ਤੇਲ ਪੈਣ ਲੱਗ ਜਾਂਦੀ, ਤਰੇਲ ਕਹਿ ਦਿੰਦੇ ਆ, ਤੇ ਉਹਦੇ ਨਾਲ ਝੋਨਾ ਗਿੱਲਾ ਹੋ ਜਾਂਦਾ। ਉਹ ਮੀਟਰ ਜਿਹਾ ਲਾਉਂਦੇ ਨੇ, ਪਾਸ ਹੀ ਨਹੀਂ ਹੁੰਦੀ ਢੇਰੀ ਆਪਣੀ। ਫਿਰ ਦੂਜੇ ਲੋਟ ਹਿਸਾਬ ਕਰਦੇ ਨੇ ਵੀ ਚੱਲ ਪੰਜ ਰੁਪਏ ਘੱਟ ਦੇ ਲਈ, ਕਾਟ ਲਾ ਲਾ ਯਾਰ, ਤੂੰ ਚੱਕ ਇਹਨੂੰ ਕਿਰਾਂ। ਸੋ ਇਸ ਵਾਰ ਆਪਣਾ ਤਜਰਬਾ ਜਿਹੜਾ ਉਹ ਮੈਨੂੰ ਕਾਮਯਾਬ ਹੁੰਦਾ ਨਜ਼ਰ ਆ ਰਿਹਾ। ਇੱਕ ਤਾਂ ਚਲੋ ਮੌਨਸੂਨ ਵੀ ਪਹਿਲਾਂ ਆ ਗਈ, ਇੱਕ ਹੁਣ ਤਾਂ ਜੇ ਵੱਧ ਵੀ ਮੀਂਹ ਪੈ ਗਿਆ ਤਾਂ ਆਪਣੀ ਜਿਹੜੀ ਜੀਰੀ ਆ ਉਹ ਬੂਝਾ ਮਾਰ ਗਈ, ਹੁਣ ਹੁਣ ਉਹ ਛੇਤੀ ਡੁੱਬਦੀ ਨਹੀਂ, ਬੂਝਾ ਮਾਰ ਗਈ। ਸੋ ਇਸ ਕਰਕੇ ਉਹ ਕਹਿੰਦੇ ਜਦੋਂ ਨੀਤਾਂ ਸਾਫ਼ ਹੋਣ ਪਰਮਾਤਮਾ ਵੀ ਸਾਥ ਦਿੰਦਾ। ਸੋ ਕਾਮਯਾਬੀ ਕਰਨੀ ਹੈ। ਵਪਾਰ ਵਾਲੇ ਮਾਮਲੇ 'ਚ ਜਿਹੜੇ ਇੱਥੇ ਵਪਾਰੀ ਰਹਿੰਦੇ ਆ, ਦੁਕਾਨਦਾਰ ਨੇ, ਉਹਨਾਂ ਦਾ ਵਪਾਰ ਵੀ ਵਧਾਵਾਂਗੇ। ਬਾਹਰਲੇ ਜਿਹੜਾ ਸੂਬਿਆਂ 'ਚੋਂ ਵੀ ਵੱਡੇ ਵੱਡੇ ਸਨਅਤਕਾਰਾਂ ਨਾਲ ਗੱਲ ਕੀਤੀ ਹੈ, ਉਹ ਆ ਰਹੇ ਨੇ। ਟਾਟਾ ਸਟੀਲ ਆ ਰਿਹਾ ਲੁਧਿਆਣੇ, ਹੋ ਚੱਲੀ ਜਾਂਦਾ ਕੰਮ ਉਹਨਾਂ ਦਾ, ਅੱਸੀ ਪਰਸੈਂਟ ਹੋ ਗਿਆ। Second biggest after Jamshedpur, Jamshedpur ਤੋਂ ਬਾਅਦ ਦੂਜਾ ਸਭ ਤੋਂ ਵੱਡਾ ਦੇਸ਼ ਦਾ ਉਹਨਾਂ ਦਾ ਪਲਾਂਟ ਲੱਗੂਗਾ। ਹਜ਼ਾਰਾਂ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ ਇੱਥੇ ਪੰਜਾਬ 'ਚ, ਲੁਧਿਆਣੇ ਮਿਲੂਗਾ। ਅਸੀਂ ਪਹਿਲਾਂ ਕਿਉਂ ਨਹੀਂ ਆਉਂਦੇ ਸੀ ਉਹ? ਪਹਿਲਾਂ ਤਾਂ ਆਪਣੇ ਹੀ ਭੱਜ ਜਾਂਦੇ ਸੀ, ਕਾਰਨ ਉਹਨਾਂ ਤੋਂ ਹਿੱਸਾ ਮੰਗਦੇ ਸੀ, ਸਾਨੂੰ ਕੀ ਦੇਣਾ। ਉਹ ਚਲੇ ਜਾਂਦੇ ਸੀ, ਮੱਧ ਪ੍ਰਦੇਸ਼ ਚਲੇ ਜਾਂਦੇ ਸੀ, ਬੱਦੀ ਚਲੇ ਜਾਂਦੇ ਸੀ, ਰਾਜਸਥਾਨ ਚਲੇ ਜਾਂਦੇ ਸੀ। ਆਪਾਂ ਉਹ ਰੱਖੇ ਹੀ ਨਹੀਂ। ਸਾਡੇ ਤਾਂ ਮੁੰਡੇ ਕੁੜੀਆਂ ਨੂੰ ਕੰਮ ਦੇ ਦਿਓ ਤੇ ਸਾਡੀ ਇਕਨੋਮੀ ਸਰਕਾਰ ਦੀ ਉਹ ਤਾਹਾਂ ਚਲੀ ਜਾਊਗੀ, ਅਸੀਂ ਗਾਹਾਂ ਨੌਕਰੀਆਂ ਦੇ ਦਾਂਗੇ, ਇਹ ਸਰਕਲ ਚੱਲੀ ਜਾਊਗਾ। ਸੋ ਇਸ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਓ, ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹਾਓ। ਕਈ ਬੱਚੇ ਇਹੋ ਜਿਹੇ ਵੀ ਨੇ, ਜਦੋਂ ਮੈਂ ਨਿਯੁਕਤੀ ਪੱਤਰ ਵੰਡਦਾ, ਕਿ ਮੇਰੀ ਐਸੇ ਸਾਲ 'ਚ ਤੀਜੀ ਨੌਕਰੀ ਹੈ ਜੀ।
ਕਿਉਂਕਿ ਪਹਿਲੀ ਨੌਕਰੀ ਮਿਲ ਗਈ ਕਲਰਕ ਦੀ, ਕਲਰਕ ਲੱਗ ਗਿਆ। ਉਹ ਤੋਂ ਬਾਅਦ ਪਟਵਾਰੀ ਦੇ ਪੇਪਰ ਦੇ ਤੇ ਪੜ੍ਹ ਕੇ ਪਟਵਾਰੀ ਲੱਗ ਗਿਆ, ਕਲਰਕੀ ਛੱਡਤੀ। ਉਹ ਤੋਂ ਬਾਅਦ ਐਸਡੀਓ ਦੇ ਪੇਪਰ ਦੇ ਤੇ ਐਸਡੀਓ ਬਣ ਗਿਆ ਜੀ। ਤੇ ਤਿੰਨ ਤਿੰਨ ਨੌਕਰੀਆਂ ਇੱਕੋ ਸਾਲ 'ਚ, ਪਚੱਤਰ ਸਾਲ 'ਚ ਇੱਕ ਵੀ ਨਹੀਂ ਮਿਲੀ, ਹੁਣ ਸਾਲ 'ਚ ਤਿੰਨ ਤਿੰਨ। ਸੋ ਇਸ ਕਰਕੇ ਤੁਹਾਡੇ ਅਸ਼ੀਰਵਾਦ ਨਾਲ, ਤੁਹਾਡੇ ਹੌਸਲੇ ਨਾਲ ਇਹ ਕੰਮ ਹੁੰਦੇ ਨੇ। ਹੌਸਲਾ ਤੁਹਾਡਾ, ਸਾਈਨ ਸਾਡੇ ਚੱਲਣਗੇ। ਤੇ ਜਿਸ ਦਿਨ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਹਰੇ ਰੰਗ ਦਾ ਪੈਨ ਹੱਥ 'ਚ ਆ ਗਿਆ ਤਾਂ ਉਹ ਪੈਨ ਜਿਹੜਾ ਹਮੇਸ਼ਾ ਲੋਕਾਂ ਦੇ ਹੱਕ 'ਚ ਹੀ ਚੱਲੂਗਾ, ਉਹ ਆਪਣੇ ਚੇਲੇ ਚਪਤਿਆਂ ਦੇ ਜਾਂ ਆਪਣੇ ਚਮਚਿਆਂ ਦੇ ਹੱਕ 'ਚ ਨਹੀਂ ਚੱਲੂਗਾ। ਜਦੋਂ ਚੱਲੂਗਾ ਪੰਜਾਬ ਦੇ ਲੋਕਾਂ ਦੇ ਹੱਕ 'ਚ ਪੈਨ ਚੱਲੂਗਾ, ਐਸੇ ਤਰ੍ਹਾਂ ਹੀ ਰਹੂਗਾ, ਚੱਲਦਾ ਹੀ ਰਹੂਗਾ। ਬਾਕੀ ਕੋਈ ਕੰਮਕਾਰ ਹੋਵੇ, ਐਮਐਲਏ ਸਾਹਿਬਾਨ ਬੈਠੇ ਆ, ਚੰਡੀਗੜ੍ਹ ਆਉਣ ਦੀ ਘੱਟ ਲੋੜ ਪਏ, ਮੈਂ ਤਾਂ ਕਹਿੰਦਾ ਘੱਟ ਲੋੜ ਪਵੇ, ਕਿਉਂਕਿ ਚੰਡੀਗੜ੍ਹ ਦੇ ਖਰਚੇ ਹੀ ਬਹੁਤ ਪੈ ਜਾਂਦੇ ਸੀ। ਪਹਿਲਾਂ ਕੀ ਹੁੰਦਾ ਸੀ, ਜਥੇਦਾਰ ਨੂੰ ਭਾਲੋ ਪਹਿਲਾਂ ਤਾਂ ਵੀ ਜਥੇਦਾਰ ਸਾਹਿਬ ਕਿਵੇਂ ਆ, ਉਹ ਚੱਲਾਂਗੇ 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 ਚੰਡੀਗੜ੍ਹ ਚੱਲਾਂਗੇ, ਲੈ ਲਾ ਮੈਂ ਟਾਈਮ, ਡਿਪਟੀ ਮੁੱਖ ਮੰਤਰੀ ਸਾਹਿਬ ਤੋਂ ਟਾਈਮ ਲੈ ਲਈਏ। ਉਹੀ ਕਹਿੰਦਾ ਸੀ ਚਲੋ ਫਿਰ ਚੱਲੀਏ, ਕਰਾ ਲਓ ਫਿਰ ਸੁਮੋ, ਸੁਮੋ ਕਰਾ ਲਈ ਜੀ। ਉਹਨੇ ਛੇ ਹਜ਼ਾਰ ਰੁਪਏ ਦਾ ਕਹਿਤਾ। ਜਾ ਕੇ ਜਿਨ੍ਹਾਂ ਦਾ ਕੰਮ ਸੀ, ਪੰਜ ਸੱਤ ਬੰਦੇ ਜਾਣ ਨਾਲ ਜਾਂਦੇ ਸੀ, ਉਹਨਾਂ ਨੂੰ ਬਾਹਰ ਬਿਠਾ ਦਿੰਦਾ ਸੀ, ਆਪ ਅੰਦਰ ਚਲੇ ਜਾਂਦਾ ਸੀ। ਅੰਦਰ ਜਾ ਕੇ ਭਾਵੇਂ ਸੁਖਬੀਰ ਬਾਦਲ ਹੋਣਾ ਤੋਂ ਝਿੜਕਾਂ ਖਾ ਕੇ ਆਇਆ ਹੋਵੇ, ਕਿੱਧਰ ਮੂੰਹ ਚੱਕਿਆ, ਤੀਜੇ ਕੁ ਦਿਨ ਆ ਜਾਂਦੇ ਹੋ। ਪੰਜ ਮਿੰਟਾਂ ਬਾਅਦ ਆ ਕੇ ਕਹਿੰਦਾ ਸੀ ਬੜੇ ਵਧੀਆ ਮੂਡ ਸੀ ਅੱਜ ਤਾਂ। ਉਹ ਕਹਿੰਦਾ ਕੰਮ ਹੋ ਜੂ ਜਥੇਦਾਰਾ ਤੇਰਾ, ਤੇ ਬਸ ਹੋ ਗਿਆ ਕੰਮ ਤੁਹਾਡਾ, ਚੱਲੀਏ ਫਿਰ। ਜਾਂ ਚਲੋ ਜੀ ਸ਼ੁਕਰ, ਅਗਲਾ ਕਹਿੰਦਾ ਕੰਮ ਹੋ ਗਿਆ। ਫਿਰ ਚੰਡੀਗੜ੍ਹੋਂ ਹੀ ਲੈ ਲਓ ਸਮਾਨ, ਉਧਰ ਉਧਰ ਥੋੜਾ ਜਿਹਾ ਮਹਿੰਗਾ ਪੈਂਦਾ ਹੈ, ਚਲੋ ਜੀ ਉੱਥੋਂ ਸਮਾਨ ਲੈ ਲਿਆ, ਉੱਥੇ ਖਾਵਾਂਗੇ ਹਵੇਲੀ 'ਚ ਰੋਟੀ। ਕਰ ਕਰਾ ਕੇ ਕਰ ਕਰਾ ਕੇ ਜੀ ਮਤਲਬ ਬਾਰਾਂ ਤੇਰਾਂ ਹਜ਼ਾਰ ਦਾ ਗੇੜਾ ਪੈਂਦਾ ਸੀ, ਕੰਮ ਹੋਏ ਨਹੀਂ ਹੁੰਦਾ ਸੀ ਜੀ। ਸਾਨੂੰ ਤਾਂ ਚੰਡੀਗੜ੍ਹ ਨੇ ਗੇੜਿਆਂ ਨੇ ਖਾ ਲਿਆ। ਸੋ ਅਸੀਂ ਹੁਣ ਕਹਿੰਦੇ ਆ ਆਨਲਾਈਨ ਹੋਊਗਾ, ਕਚਹਿਰੀਆਂ ਜਾਓਗੇ ਰਜਿਸਟਰੀ ਕਰਾਉਣ ਵਾਸਤੇ ਆਪਦੇ ਘਰੇ ਬਹਿ ਕੇ ਤੁਸੀਂ ਰਜਿਸਟਰੀ ਲਿਖ ਸਕਦੇ ਹੋ ਜੀ, ਘਰੇ ਰਜਿਸਟਰੀ ਲਿਖ ਸਕਦੇ ਹੋ, ਲਿਖ ਕੇ ਰਜਿਸਟਰੀ ਲੈ ਜਾਓ, ਨਹੀਂ ਤਾਂ ਉੱਥੇ ਸਾਂਝ ਕੇਂਦਰ 'ਚ ਲਿਖਾ ਲਿਓ, ਰਜਿਸਟਰੀ ਉੱਥੇ ਲਿਖੋ, ਤੁਹਾਨੂੰ ਤਰੀਕ ਮਿਲੂਗੀ ਮੋਬਾਈਲ ਫੋਨ ਤੇ ਕਿ ਬਾਰਾਂ ਤਰੀਕ ਨੂੰ ਤਿੰਨ ਤੋਂ ਸਵਾ ਤਿੰਨ ਤੁਹਾਡਾ ਟਾਈਮ ਹੈ, ਤਿੰਨ ਤੋਂ ਸਵਾ ਤਿੰਨ ਜਾਓ, ਪੰਦਰਾਂ ਮਿੰਟਾਂ 'ਚ ਤੁਹਾਡੀ ਰਜਿਸਟਰੀ ਹੋ ਜਾਊਗੀ। ਫਰਦ ਕਢਾਉਣੀ ਆ ਫਰਦ ਕਢਾਓ, ਹੈਂ ਜਿਹੜੀ ਵੀ ਤੁਸੀਂ ਇੰਤਕਾਲ ਕਰਾਉਣਾ ਇੰਤਕਾਲ ਕਰਾਓ, ਜਿਹੜਾ ਵੀ ਕੋਈ ਕੰਮ ਕਚਹਿਰੀ ਦਾ ਉਹ ਆਨਲਾਈਨ ਹੋਊਗਾ। ਕਚਹਿਰੀਆਂ ਵਾਲੀ ਜਿਹੜੀ ਰਿਸ਼ਵਤ ਹੈ ਉਹ ਸਭ ਤੋਂ ਵੱਧ ਤੰਗ ਕਰਦੀ ਸੀ ਬੰਦੇ ਨੂੰ, ਔਰ ਕਚਹਿਰੀਆਂ ਜਾਣ ਨੂੰ ਜੀ ਨਹੀਂ ਕਰਦਾ ਸੀਗਾ ਜੀ। ਤੇ ਦੇਖਿਆ ਹੋਣਾ ਤੁਸੀਂ ਪਟਵਾਰੀ ਕੀ ਕਹਿੰਦੇ ਸੀ? ਕਹਿੰਦੇ ਹੜਤਾਲ ਕਰਾਂਗੇ। ਮੈਂ ਕਰ ਦੋ। ਤਹਿਸੀਲਦਾਰ ਕੀ ਕਹਿੰਦੇ ਸੀ? ਅਸੀਂ ਕਲਮ ਛੋੜ ਹੜਤਾਲ ਕਰਾਂਗੇ। ਕਿਉਂਕਿ ਜਦੋਂ ਸਰਕਾਰਾਂ ਆਪ ਹੀ ਕਰਾਉਣ ਲੱਗ ਜਾਂਦੀਆਂ ਸੀ, ਫਿਰ ਸਜ਼ਾ ਕਿਹਨੂੰ ਦਵਾਓਗੇ ਜੀ? ਫਿਰ ਆਪਾਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਲੱਗ ਗਿਆ ਟਾਈਮ ਉਹਨੂੰ ਸ਼ੁਰੂ ਕਰਨ ਤੇ, ਕਿਉਂਕਿ ਪਹਿਲਾਂ ਸਾਨੂੰ ਇਹ ਪਤਾ ਕਰਨਾ ਪਿਆ ਕਿ ਸਪਲਾਈ ਕਿੱਥੋਂ ਆਉਂਦੀ ਹੈ, ਫਿਰ ਸਪਲਾਈ ਕਿਵੇਂ ਰੁਕੂਗੀ। ਸਪਲਾਈ ਰੋਕਣ ਤੋਂ ਬਾਅਦ ਫਿਰ ਜਿਹੜੇ ਬੱਚੇ ਮਰੀਜ਼ ਨੇ ਵਿਚਾਰੇ, ਜਿਹੜੇ ਪੈ ਗਏ ਬੁਰੀ ਸੰਗਤ 'ਚ, ਉਹ ਤੜਫਣਗੇ ਤੜਫਣਗੇ ਤਾਂ ਉਹਨਾਂ ਨੂੰ ਕਿਹੜੇ ਹਸਪਤਾਲਾਂ 'ਚ ਲੈ ਕੇ ਜਾਵਾਂਗੇ? ਓਟ ਕਲੀਨਿਕ ਅਪਡੇਟ ਕੀਤੇ, ਰੀਹੈਬ ਸੈਂਟਰ ਅਪਡੇਟ ਕੀਤੇ। ਫਿਰ ਪਤਾ ਲੱਗਿਆ ਪੁਲਿਸ ਦੇ ਛੋਟੇ ਮੁਲਾਜ਼ਮ ਮਿਲੇ ਹੋਏ ਨੇ, ਉਹ ਪਹਿਲਾਂ ਹੀ ਦੱਸ ਦਿੰਦੇ ਸੀ ਵੀ ਛਾਪਾ ਮਾਰਨ ਆ ਰਹੇ ਤੁਹਾਡੇ ਪਿੰਡ, ਉਹ ਭੱਜ ਜਾਂਦੇ ਸੀਗੇ। ਉਹਨਾਂ ਦੀਆਂ ਬਦਲੀਆਂ ਕੀਤੀਆਂ ਪੂਰੇ ਪੰਜਾਬ 'ਚ, ਅਕ੍ਰੋਸ ਦਾ ਪੰਜਾਬ ਬਦਲੀਆਂ ਕੀਤੀਆਂ। ਉਸ ਤੋਂ ਬਾਅਦ ਸਪਲਾਈ ਰੋਕੀ ਤੇ ਫਿਰ ਸ਼ੁਰੂ ਕੀਤਾ ਪੀਲਾ ਪੰਜਾ। ਤੇ ਹਰ ਰੋਜ਼ ਕਿਤੇ ਨਾ ਕਿਤੇ ਹੁਣ ਤੁਸੀਂ ਦੇਖਦੇ ਹੋਵੋਗੇ ਹਜ਼ਾਰਾਂ ਕਿਲੋ ਦੀ ਗਿਣ ਦੇ ਜਿਹੜੀ ਮਾਤਰਾ 'ਚ ਜਿਹੜੀ ਹੈਰੋਇਨ ਵਗੈਰਾ ਜਾਂ ਕੋਈ ਹੋਰ ਨਸ਼ੇ ਫੜੇ ਜਾ ਰਹੇ ਨੇ। ਤੇ ਇਹ ਤਾਂ ਉਹ ਤਾਂ ਹੋ ਨਹੀਂ ਸਕਦਾ ਕਿ ਤੁਸੀਂ ਸੈਂਕੜੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾ ਕੇ, ਚਿੱਟਾ ਖੁਆ ਖੁਆ ਕੇ ਸਾਡੇ ਬੱਚਿਆਂ ਨੂੰ, ਤੇ ਆਪ ਤੁਸੀਂ ਉਸ ਘਰ ਨੂੰ ਬਰਬਾਦ ਕਰਕੇ ਆਪ ਤੁਸੀਂ ਤਿੰਨ ਮੰਜ਼ਲਾ ਘਰ ਪਾ ਕੇ ਤੇ ਦੀਪਮਾਲਾ ਕਰਕੇ ਰਹਿੰਦੇ ਹੋ। ਇਹ ਤਾਂ ਹੋ ਨਹੀਂ ਸਕਦਾ। ਸਜ਼ਾ ਮਿਲੂਗੀ, ਭਾਵੇਂ ਛੋਟਾ ਭਾਵੇਂ ਵੱਡਾ, ਭਾਵੇਂ ਉਹਦੀ ਰਾਜਨੀਤਿਕ ਤੌਰ ਤੇ ਕਿੰਨੀ ਮਰਜ਼ੀ ਤਾਕਤ ਹੈ, ਬਖਸ਼ਿਆ ਨਹੀਂ ਜਾਊਗਾ ਜੀ। ਕਾਨੂੰਨ ਵੱਡਾ ਹੈ। ਜਿਹੜੇ ਕਹਿੰਦੇ ਸੀ ਨਾ ਕਿ ਪੁਲਿਸ ਤਾਂ ਸਾਨੂੰ ਪੁੱਛ ਕੇ ਘਰੇ ਆਉਂਦੀ ਹੈ ਜਾਂ ਪੁਲਿਸ ਤਾਂ ਸਾਨੂੰ ਦੱਸੇ ਬਿਨਾਂ ਘਰੇ ਨਹੀਂ ਆ ਸਕਦੀ, ਨਾਭੇ ਜਾ ਕੇ ਮਿਲ ਆਇਓ, ਆ ਨਾਭੇ ਜਾ ਕੇ ਮਿਲ ਆਇਓ ਉੱਥੇ। ਇਹ ਕਈ ਵਾਰੀ ਨਾ ਬੰਦੇ ਨੂੰ ਗਲਤਫਹਿਮੀ ਹੋ ਜਾਂਦੀ ਹੈ ਕਿ ਸ਼ਾਇਦ ਮੈਂ ਹੀ ਆ, ਪਰ ਪਰਮਾਤਮਾ ਹੈ। ਉਹਦੀ ਚੱਕੀ, ਪਰਮਾਤਮਾ ਦੀ ਚੱਕੀ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ ਜੀ। ਵੱਡੀਆਂ ਵੱਡੀਆਂ ਆਉਣ ਵਾਲੇ ਦਿਨਾਂ 'ਚ ਵੀ ਵੱਡੀਆਂ ਵੱਡੀਆਂ ਮੱਛੀਆਂ ਫੜੀਆਂ ਜਾਣਗੀਆਂ। ਔਰ ਦੁੱਖ ਇਸ ਗੱਲ ਦਾ ਹੋਇਆ, ਕਈਆਂ ਦੇ ਚਿਹਰੇ ਸਾਹਮਣੇ ਆ ਗਏ ਜੀ, ਦੋਗਲੇ ਚਿਹਰੇ। ਪਹਿਲਾਂ ਕਹੀ ਗਏ ਇਹਨੂੰ ਫੜਦੇ ਕਿਉਂ ਨਹੀਂ, ਵੱਡੀਆਂ ਮੱਛੀਆਂ ਨੂੰ ਫੜਦੇ ਕਿਉਂ ਨਹੀਂ ਫੜਦੇ। ਜਿਸ ਦਿਨ ਫੜ ਲਏ ਉਦੋਂ ਕਹਿੰਦੇ ਜੀ ਬਹੁਤ ਗਲਤ ਕੀਤਾ ਜੀ, ਬਹੁਤ ਲੋਕਤੰਤਰਿਕ ਤਰੀਕੇ ਤੋਂ ਨਾਲ ਤਾਂ ਹੈ ਨਹੀਂ, ਗਲਤ ਕੀਤਾ ਗਲਤ ਕੀਤਾ। ਯਾਰ ਦੱਸੋ ਯਾਰ, ਤੁਸੀਂ ਭਰਾਵੋ ਦੋ ਹਜ਼ਾਰ ਇੱਕੀ 'ਚ ਕਿਸੇ ਹੋਰ ਪਾਸੇ ਸੀ, ਦੋ ਹਜ਼ਾਰ ਬਾਈ 'ਚ ਕਿਸੇ ਹੋਰ ਪਾਸੇ ਸੀ, ਦੋ ਹਜ਼ਾਰ ਚੌਵੀ 'ਚ ਕਿਸੇ ਹੋਰ ਪਾਸੇ ਸੀ, ਦੋ ਹਜ਼ਾਰ ਪੱਚੀ 'ਚ ਕਿਸੇ ਹੋਰ ਪਾਸੇ। ਇੱਕ ਥਾਂ ਤਾਂ ਖੜ ਜਾਓ।
ਸੋ ਇਸ ਕਰਕੇ ਆ ਜਿਹੜਾ ਪਿਆਰ ਤੁਸੀਂ ਦੇ ਰਹੇ ਹੋ, ਇਹ ਮੇਰੇ 'ਚ ਕੋਈ ਕਲਾ ਨਹੀਂ, ਮੇਰੀ ਕੋਈ ਔਕਾਤ ਨਹੀਂ, ਬਸ ਇੰਨਾ ਕੁ ਫਰਕ ਹੈ ਕਿ ਨਾ ਮੈਂ ਚਿੱਟੇ ਵਾਲੇ ਕਿਸੇ ਤਸਕਰ ਨੂੰ ਆਪਣੀ ਗੱਡੀ 'ਚ ਬਿਠਾ ਕੇ ਲੈ ਕੇ ਜਾਣਾ, ਨਾ ਮੈਂ ਰੇਤੇ ਵਾਲੀਆਂ ਖੱਡਾਂ 'ਚ ਹਿੱਸਾ ਪਾਉਣਾ, ਨਾ ਮੈਂ ਕਿਸੇ ਢਾਬੇ 'ਚ ਜਾਂ ਕਿਸੇ ਰੈਸਟੋਰੈਂਟ 'ਚ ਹਿੱਸਾ ਪਾਉਣਾ। ਜੇ ਮੇਰਾ ਹਿੱਸਾ ਹੈ ਤਾਂ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ, ਹੋਰ ਮੇਰਾ ਕੋਈ ਕਿਤੇ ਹਿੱਸਾ ਨਹੀਂ। ਇੱਕੋ ਹੀ ਜਨਮ ਮਿਲਿਆ ਜੀ ਪਰਮਾਤਮਾ ਨੇ, ਇੱਕੋ ਹੀ ਜ਼ਿੰਦਗੀ ਦਿੱਤੀ ਹੈ, ਇਹ 'ਚ ਚਾਰ ਚੰਗੇ ਕੰਮ ਕਰ ਲਈਏ ਲੋਕ ਯਾਦ ਕਰ ਲੈਣਗੇ, ਨਹੀਂ ਤਾਂ ਬੜੇ ਬੜੇ ਆਏ ਤੁਰ ਗਏ, ਲੋਕ ਭੁੱਲ ਜਾਂਦੇ ਆ ਜੀ। ਸੋ ਆਹ ਗੱਲਾਂ ਕਰਕੇ ਤੁਹਾਡੇ ਨਾਲ ਮੈਂ ਤੁਹਾਨੂੰ ਮਿਲਣ ਆਇਆ ਸੀ, ਕਿਉਂਕਿ ਮੈਂ ਬਹੁਤ ਸਾਰਿਆਂ ਨੂੰ ਤਾਂ ਮੈਂ ਬਾਈ ਫੇਸ ਜਾਣਦਾ, ਕਿਉਂਕਿ ਐਮਪੀ ਵੇਲੇ, ਦੋਨੋਂ ਵਾਰ ਐਮਪੀ ਵੇਲੇ, ਫਿਰ ਉਸ ਤੋਂ ਬਾਅਦ ਐਮਐਲਏ ਦੀ ਕੰਪੇਨ ਵੇਲੇ ਆ ਮੇਰੇ ਨਾਲ ਮੇਰਾ ਹਲਕਾ ਲੱਗਦਾ ਧੂਰੀ, ਆਪਣਾ ਪੱਤਣਾ ਦਾ ਪਾਣੀ ਸਾਂਝਾ, ਪਿੰਡ ਇੱਧਰ ਪੈਂਦਾ, ਰਿਸ਼ਤੇਦਾਰੀਆਂ ਨੇ ਇੱਕ ਦੂਜੇ ਨਾਲ, ਸੋ ਆਪਾਂ ਬਗਾਨੇ ਨਹੀਂ ਹੈਗੇ। ਸਾਡੇ ਐਮਐਲਏ ਸਾਹਿਬਾਨ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਉਹ ਚੰਗੇ ਕੰਮਾਂ ਵਾਸਤੇ ਪੈਸੇ ਮੰਗਣ ਆਉਂਦੇ ਆ ਤੇ ਮੈਂ ਜਵਾਬ ਨਹੀਂ ਦਿੰਦਾ, ਨਹੀਂ ਤਾਂ ਸਾਨੂੰ ਸ਼ਮਸ਼ਾਨ ਘਾਟਾਂ ਤੋਂ ਉੱਪਰ ਹੀ ਨਹੀਂ ਉੱਠਣ ਦਿੱਤਾ। ਮੈਂ ਜਦੋਂ ਨਵਾਂ ਨਵਾਂ ਐਮਪੀ ਬਣਿਆ ਸੰਗਰੂਰ ਤੋਂ ਪਹਿਲੀ ਵਾਰ ਚੌਦਾਂ ਚ, ਮੈਂ ਕਿਹਾ ਚਲੋ ਲੋਕਾਂ ਦਾ ਪੈਸਾ ਲੋਕਾਂ ਨੂੰ ਦਿਆ ਕਰਾਂਗੇ। ਪਹਿਲੀ ਹੀ ਪੰਚਾਇਤ ਆਈ ਸਾਡੇ ਲਹਿਰੇ ਗੱਗੇ ਵਾਲੇ ਪਾਸਿਓਂ, ਕਹਿੰਦੇ ਐਮਪੀ ਸਾਹਿਬ ਬਹੁਤ ਬਹੁਤ ਸਤਿ ਸ੍ਰੀ ਅਕਾਲ ਤੇ ਵਧਾਈਆਂ। ਮੈਂ ਕਿਹਾ ਸਤਿ ਸ੍ਰੀ ਅਕਾਲ ਜੀ, ਵਧਾਈਆਂ ਤੁਹਾਨੂੰ ਵੀ, ਸਵਾ ਵਧਾਈਆਂ। ਗ੍ਰਾਂਟ ਚਾਹੀਦੀ ਹੈ ਜੀ ਕਹਿੰਦੇ। ਮੈਂ ਕਿਹਾ ਗ੍ਰਾਂਟਾਂ ਵਾਸਤੇ ਬਣਾਇਆ ਤੁਸੀਂ ਮੈਨੂੰ, ਮਿਲੂਗੀ ਗ੍ਰਾਂਟ। ਸਾਢੇ ਤਿੰਨ ਲੱਖ ਚਾਹੀਦਾ ਜੀ। ਮੈਂ ਸਾਢੇ ਤਿੰਨ ਲੱਖ ਦੇ ਦਾਂਗੇ। ਅੱਛਾ ਜੀ, ਕਹਿੰਦੇ ਕਮਾਲ ਹੋ ਜੂ ਫਿਰ ਤਾਂ। ਤੇ ਮੈਂ ਕਿਹਾ ਥੋੜਾ ਲਿਖ ਕੇ ਦੇ ਦਿਓ ਮਤਾ ਜਿਹਾ ਪਾ ਕੇ ਕਿ ਕਾਹਦੇ ਵਾਸਤੇ ਚਾਹੀਦੇ ਆ, ਆਪਾਂ ਦੇ ਦਿਆਂਗੇ, ਮੈਂ ਉਸ ਮਹਿਕਮੇ ਨੂੰ ਕਹਿ ਦੂੰਗਾ। ਕਹਿੰਦੇ ਜੀ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ ਜੀ। ਮੈਂ ਕੀ ਗੱਲ ਵੀ ਤੁਹਾਡੇ ਪਿੰਡ ਦੇ ਮੁਰਦਿਆਂ ਤੇ ਤੁਹਾਨੂੰ ਯਕੀਨ ਨਹੀਂ ਹੈਗਾ ਵੀ ਕਿਤੇ ਰਾਤ ਨੂੰ ਬਾਹਰ ਹੀ ਨਾ ਆ ਜਾਣ, ਮਸਾਂ ਛੱਡ ਕੇ ਆਏ ਆ। ਤੇ ਮੈਂ ਕਿਹਾ ਵੀ ਸਕੂਲ 'ਚ ਲਾਇਬ੍ਰੇਰੀ ਬਣਾ ਦਿੰਨੇ ਆ, ਪਿੰਡ 'ਚ ਆਰਓ ਪਾਣੀ ਵਾਲਾ ਫਿਲਟਰ ਲਾ ਦਿੰਨੇ ਆ, ਸੋਲਰ ਲਾਈਟਾਂ ਲਾ ਦਿੰਨੇ ਆ, ਤੁਹਾਨੂੰ ਐਂਬੂਲੈਂਸ ਦੇ ਦਿੰਨੇ ਆ, ਸਕੂਲ 'ਚ ਕਮਰੇ ਪਾ ਦਿੰਨੇ ਆ, ਫਰਨੀਚਰ ਲੈ ਲਓ। ਮੈਨੂੰ ਕਹਿੰਦੇ ਜੀ ਆਹ ਜਿਹੜਾ ਸ਼ਮਸ਼ਾਨ ਘਾਟ ਤੋਂ ਬਿਨਾਂ ਬਾਕੀ ਤੁਸੀਂ ਚੀਜ਼ਾਂ ਕਹੀਆਂ ਨੇ, ਇਹ ਤੁਸੀਂ ਕਰ ਸਕਦੇ ਹੋ? ਮੈਂ ਕਿਹਾ ਹਾਂ ਕਰ ਸਕਦਾ। ਕਹਿੰਦੇ ਫਿਰ ਸਾਡਾ ਕਸੂਰ ਨਹੀਂ ਜੀ। ਮੈਂ ਕੀ ਗੱਲ? ਕਹਿੰਦੇ ਸਾਡੇ ਪਿੰਡ ਤਾਂ ਜਦੋਂ ਵੀ ਪੈਸੇ ਆਏ ਨੇ, ਜਦੋਂ ਵੀ ਗ੍ਰਾਂਟ ਆਈ ਹੈ, ਸ਼ਮਸ਼ਾਨ ਘਾਟ ਵਾਸਤੇ ਆਈ ਹੈ ਜੀ, ਸਾਨੂੰ ਤਾਂ ਹੀ ਲੱਗਦਾ ਬਸ ਸ਼ਮਸ਼ਾਨ ਘਾਟ ਵਾਸਤੇ ਪੈਸੇ ਆ ਸਰਕਾਰ ਕੋਲੇ। ਸੋ ਵੀਰੋ ਸਾਨੂੰ ਇਦੋਂ ਉੱਪਰ ਉੱਠਣ ਨਹੀਂ ਦਿੱਤਾ।
ਸਾਨੂੰ ਤਾਂ ਉੱਪਰ ਹੀ ਨਹੀਂ ਉੱਠਣ ਦਿੱਤਾ ਇਹਨਾਂ ਚੀਜ਼ਾਂ ਤੋਂ। ਹੁਣ ਅਸੀਂ ਆਹ ਲਾਇਬ੍ਰੇਰੀਆਂ ਬਣਾ ਰਹੇ ਹਾਂ, ਨਿਯੁਕਤੀ ਪੱਤਰ ਵੰਡ ਰਹੇ ਹਾਂ, ਜੀਵਨ ਬੀਮੇ ਹੋ ਰਹੇ ਨੇ। ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੇ ਕੰਮ ਇਹੋ ਜਿਹੇ ਨੇ ਜਿਹੜੇ ਤੁਸੀਂ ਤੁਸੀਂ ਵੀ ਕਹੋਗੇ ਯਾਰ ਵੀ ਇਹ ਕੰਮ ਹੋ ਸਕਦਾ ਸੀ ਯਾਰ, ਕਿਉਂਕਿ ਲੋਕਾਂ ਨੂੰ ਸਮਝ ਹੀ ਨਹੀਂ ਆਉਣ ਦਿੱਤੀ। ਖੋਪੇ ਖੋਪੇ ਹੀ ਚਾੜੀ ਰੱਖੇ। ਜਦੋਂ ਪਹਿਲਾਂ ਖੂਹ ਚੱਲਦੇ ਸੀ ਤਾਂ ਊਠ ਦੇ ਬੋਤੇ ਦੇ ਖੋਪੇ ਲਾ ਦਿੰਦੇ ਸੀ ਏਦਾਂ, ਉਹਨੂੰ ਇੱਕ ਵਾਰੀ ਤੋਰ ਦਿੰਦੇ ਸੀ ਡੰਡਾ ਮਾਰ ਕੇ। ਆਪ ਕਿਸਾਨ ਖੇਤਾਂ 'ਚ ਚਲੇ ਜਾਂਦਾ ਸੀ, ਊਠ ਨੂੰ ਐਂ ਲੱਗਦਾ ਸੀ ਵੀ ਮੇਰੇ ਮਗਰ ਹੀ ਤੁਰਿਆ ਆਉਂਦਾ, ਜੇ ਮੈਂ ਖੜ ਗਿਆ ਡੰਡਾ ਮਾਰੂਗਾ। ਉਹ ਆਪੇ ਤੁਰਿਆ ਜਾਂਦਾ ਤੁਰਿਆ ਜਾਂਦਾ। ਸ਼ਾਮ ਨੂੰ ਜਦੋਂ ਖੂਹ ਬੰਦ ਕਰਦੇ ਤਾਂ ਊਠ ਸੋਚਦਾ ਸੀ ਵੀ ਅੱਜ ਤਾਂ ਬਹੁਤ ਦੂਰ ਆ ਗਏ ਹੋਵਾਂਗੇ, ਵੀ ਤੜਕੇ ਦੇ ਤੁਰੇ ਹੋਏ ਆ। ਜਦੋਂ ਉਹਦੇ ਖੋਪੇ ਲਾਹੁੰਦੇ ਸੀ ਉੱਥੇ ਹੀ ਖੜਾ ਹੁੰਦਾ ਸੀ ਉਹ। ਸਾਨੂੰ ਤਾਂ ਐਂ ਖੋਪੇ ਲਾ ਕੇ ਘੁਮਾਈ ਗਏ ਨੇ ਜੀ ਬਸ। ਇਹ ਜਦੋਂ ਪਚੱਤਰ ਸਾਲਾਂ ਬਾਅਦ ਥੋੜੇ ਜਿਹੇ ਖੋਪੇ ਲਹੇ, ਦੋ ਹਜ਼ਾਰ ਬਾਈ ਚ ਉੱਥੇ ਹੀ ਖੜੇ ਸੀ। ਹੁਣ ਥੋੜਾ ਜਿਹਾ ਤੁਰੇ ਆ, ਹੁਣ ਅੱਗੇ ਨੂੰ ਵਧੇ ਆ। ਐਸ ਐਸ ਐਫ ਬਣਾਈ ਹੈ, ਸੜਕ ਸੁਰੱਖਿਆ ਫੋਰਸ। ਤੁਸੀਂ ਦੇਖੀਆਂ ਹੋਣੀਆਂ ਗੱਡੀਆਂ ਸੜਕਾਂ ਤੇ ਖੜੀਆਂ। ਐਕਸੀਡੈਂਟਾਂ 'ਚ ਪੰਜਾਬ 'ਚ ਮੈਂ ਪਾਰਲੀਮੈਂਟ 'ਚੋਂ ਡਾਟਾ ਕਢਾਇਆ ਸੀ ਉਸ ਵੇਲੇ, ਦੋ ਹਜ਼ਾਰ ਸਤਾਰਾਂ ਦੀ ਗੱਲ ਹੈ, ਚੌਦਾਂ ਬੰਦੇ ਹਰ ਰੋਜ਼ ਮਰਦੇ ਸੀ ਜੀ ਔਨ the spot ਉਸ ਵੇਲੇ। ਉਦੋਂ ਬਾਅਦ ਤਾਂ ਵੱਧ ਗਏ ਹੋਣਗੇ, ਪੰਦਰਾਂ ਲਾ ਲਓ, ਚਲੋ ਪੰਦਰਾਂ ਨੂੰ ਕਰੋ ਤਿੰਨ ਨਾਲ ਗੁਣਾ, ਤੀਹ ਨਾਲ ਸਾਢੇ ਚਾਰ ਸੌ, ਸਾਢੇ ਚਾਰ ਸੌ ਨੂੰ ਕਰੋ ਬਾਰਾਂ ਨਾਲ ਗੁਣਾ, ਸਾਲ ਦੀ ਐਵਰੇਜ ਕੱਢੀਏ ਤਾਂ ਲਾ ਲਓ ਤੁਸੀਂ ਵੀ ਚੁਰੰਜਾ ਪਚਵੰਜਾ ਸੌ ਬੰਦਾ ਬਣ ਗਿਆ ਜੀ। ਪਚਵੰਜਾ ਸੌ ਬੰਦਾ ਔਨ the spot ਸੜਕਾਂ ਤੇ ਮਰਦਾ ਸੀ। ਪੰਜਾਬ ਦੇਸ਼ ਦੇ ਵਿੱਚੋਂ ਪਹਿਲੇ ਨੰਬਰ ਤੇ ਸੀ। ਤੇ ਅਸੀਂ ਸੜਕ ਜਿਹੜੀ ਉਹ ਬਣਾਈ ਸੜਕ ਸੁਰੱਖਿਆ ਫੋਰਸ, ਉਹਨਾਂ ਨੂੰ ਬਹੁਤ ਸ਼ਾਨਦਾਰ ਗੱਡੀਆਂ ਦਿੱਤੀਆਂ, ਆਰੀ ਦੇ ਬਲੇਡ, ਗੈਸ ਕਟਰ, ਉਹਦੇ ਵਿੱਚ ਫਸਟ ਏਡ ਦਾ ਸਮਾਨ, ਨਾਲ ਦੀ ਨਾਲ ਪੱਟੀ ਕਰਨ ਦਾ ਸਮਾਨ, ਉਹਨੂੰ ਟ੍ਰੇਨਿੰਗ ਦਿੱਤੀ। ਇਹ ਗੱਲ ਹੁਣ ਭਾਰਤ ਦੀ ਸੰਸਦ ਦੇ ਵਿੱਚ ਸੜਕ ਤੇ ਪਰਿਵਹਨ ਮੰਤਰੀ, ਟਰਾਂਸਪੋਰਟ ਮੰਤਰੀ ਸ੍ਰੀ ਨਿਤਿਨ ਗਡਕਰੀ ਜੀ ਨੇ ਰਾਜ ਸਭਾ ਦੇ ਵਿੱਚ ਬੋਲ ਕੇ ਸੁਣਾਈ ਹੈ ਕਿ ਅੜਤਾਲੀ ਪਰਸੈਂਟ ਮੌਤਾਂ ਪੰਜਾਬ ਨੇ ਸੜਕਾਂ ਤੇ ਘਟਾ ਲੀਆਂ। ਜੇ ਸਿੱਖਣਾ ਚਾਹੀਦਾ ਤਾਂ ਸਾਨੂੰ ਪੰਜਾਬ ਤੋਂ ਸਿੱਖਣਾ ਚਾਹੀਦਾ। ਇਹ ਕੰਮ ਨੇ ਜੀ, ਇਹਨਾਂ ਨੂੰ ਕੰਮ ਕਹਿੰਦੇ। ਹੁਣ ਉਹੀ ਖੰਭੇ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਜੈਂਪਰ ਨੇ, ਉਹੀ ਗ੍ਰਿਡ ਨੇ। ਹੁਣ ਕਿਵੇਂ ਬਿਜਲੀ ਦਿਨੇ ਆ ਜਾਂਦੀ ਹੈ ਜੀ? ਰਾਤ ਨੂੰ ਤਾਂ ਨਹੀਂ ਜਾਣ ਦੀ ਲੋੜ ਪਈ ਕਦੇ।
ਹੁਣ ਕਿਵੇਂ ਬਿਜਲੀ ਪਹੁੰਚਦੀ ਹੈ ਜੀ? ਇਹਨਾਂ ਨੂੰ ਪਹਿਲਾਂ ਪਤਾ ਹੀ ਨਹੀਂ ਸੀ, ਨੀਅਤ ਸਾਫ਼ ਨਹੀਂ ਸੀ। ਹੁਣ ਉਹੀ ਸੂਏ ਕੱਸੀਆਂ ਜਾਂ ਥੱਲੇ ਪਾਈਪਾਂ ਪਾ ਪਾ ਕੇ ਅਸੀਂ ਉਹਨਾਂ ਨਹਿਰਾਂ ਚੋਂ ਪਾਣੀ ਮੋਘੇ ਨਵੇਂ ਕੱਢ ਕੇ ਸੱਤ ਸੌ ਕਿਲੋਮੀਟਰ ਕੱਸੀਆਂ ਤੇ ਪਾਈਪਾਂ ਪਾ ਕੇ ਅਸੀਂ ਨਵਿਆਂ ਚੈਨਲ ਵਿਛਾ ਲਏ। ਜਿਸ ਦਿਨ ਸਹੁੰ ਚੁੱਕੀ ਸੀ ਖਟਕੜ ਕਲਾਂ ਵਿਖੇ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ, ਉਸ ਦਿਨ ਇੱਕੀ ਪਰਸੈਂਟ ਪਾਣੀ ਪੰਜਾਬ ਇਸਤੇਮਾਲ ਕਰਦਾ ਸੀ ਨਹਿਰਾਂ ਦਾ। ਅੱਜ ਤਿੰਨ ਸਾਢੇ ਤਿੰਨ ਸਾਲ ਬਾਅਦ ਤਰੇਹਠ ਪਰਸੈਂਟ ਪਾਣੀ ਇਸਤੇਮਾਲ ਕਰ ਰਿਹਾ ਪੰਜਾਬ। ਇੱਕ ਵਾਰੀ ਮੈਂ ਕਹਿਤਾ ਕਿਤੇ, ਮੈਂ ਕਿਹਾ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ, ਲੈ ਕਹਿੰਦੇ ਮਜ਼ਾਕ ਕਰਦਾ ਹੈ, ਕਿਵੇਂ ਹੋ ਜਾਊਗਾ? ਹੁਣ ਹੁੰਦਾ ਨਾ ਇਹ ਕੰਮ, ਰੋਜ਼ ਵੀਡੀਓ ਆਉਂਦੀ ਹੈ ਨਾ ਕੋਈ ਨਾ ਕੋਈ ਵੀ ਪੈਂਤੀ ਸਾਲਾਂ ਬਾਅਦ ਪਾਣੀ ਦੇਖਿਆ ਜੀ, ਚਾਲੀ ਸਾਲਾਂ ਬਾਅਦ ਪਾਣੀ ਦੇਖਿਆ ਜੀ। ਨਾਲੇ ਬੱਲਬ ਵੀ ਦਿਖਾਉਂਦੇ, ਬਿਜਲੀ ਵੀ ਹੈਗੀ ਹੈ ਪਰ ਬਿਜਲੀ ਬੰਦ ਹੈ, ਪਰ ਬਿਜਲੀ ਬੰਦ ਹੈ ਕਿਉਂਕਿ ਸਾਨੂੰ ਕੱਸੀ ਨਾਲ ਹੀ ਸਰੀ ਜਾਂਦਾ। ਸੋ ਇਸ ਕਰਕੇ ਆਪਦਾ ਹੱਕ ਅਸੀਂ ਕਿਸੇ ਨੂੰ ਦਿੰਦੇ ਨਹੀਂ, ਦੂਜੇ ਦਾ ਹੱਕ ਅਸੀਂ ਮਾਰਦੇ ਨਹੀਂ। ਪਿੱਛੇ ਝਗੜਾ ਹੋਇਆ ਸੀ ਭਾਖੜਾ ਡੈਮ ਦਾ, ਅਸੀਂ ਕਿਹਾ ਵੀ ਜਦੋਂ ਤੁਹਾਨੂੰ ਅਸੀਂ ਦੇਤਾ ਸੀ ਪਾਣੀ, ਤੁਹਾਨੂੰ ਸਾਲ ਚਲਾਉਣਾ ਪੈਣਾ ਹੈ। ਅਸੀਂ ਤੁਹਾਨੂੰ ਕਹਿੰਦੇ ਵੀ ਰਹੇ ਹਾਂ ਕਿ ਸੰਜਮ ਨਾਲ ਵਰਤੋ, ਤੁਹਾਡਾ ਪਾਣੀ ਇੱਕੀ ਮਈ ਤੋਂ ਪਹਿਲਾਂ ਖਤਮ ਹੋ ਜਾਊਗਾ। ਇੱਕੀ ਮਈ ਤੋਂ ਇੱਕੀ ਮਈ ਤੱਕ ਹਿਸਾਬ ਹੁੰਦਾ ਜੀ। ਉਹਨਾਂ ਪਹਿਲਾਂ ਖਤਮ ਹੋ ਗਿਆ, ਰੌਲਾ ਪੈ ਗਿਆ। ਉਹ ਕਹਿੰਦੇ ਅਸੀਂ ਧੱਕੇ ਨਾਲ ਵੱਢਣ ਆਵਾਂਗੇ। ਮੈਂ ਕਿਹਾ ਆ ਜਾਓ ਫਿਰ, ਆ ਜਾਓ ਭਾਖੜਾ ਆ ਜਾਓ। ਮੈਂ ਕਿਹਾ ਲੈ ਗਏ ਪਾਣੀ, ਫਿਰ ਫਿਰ ਬਹਾਨੇ ਲੱਭਦੇ ਫਿਰ, ਨਹੀਂ ਨਹੀਂ ਹੁਣ ਠੀਕ ਆ ਜੀ, ਅਸੀਂ ਹੁਣ ਆਏ ਆ ਜੀ ਧਮਕਾ ਜੀ। ਸੋ ਆ ਹੁਣ ਵੀ ਆਪਾਂ ਨੇ ਇੱਕ ਨਵਾਂ ਤਜਰਬਾ ਕਰਕੇ ਦੇਖਿਆ। ਮੈਂ ਪਰਸੋਂ ਚੌਥੇ ਮਿਲ ਕੇ ਆਇਆ ਫੂਡ ਕਾਰਪੋਰੇਸ਼ਨ ਮਿਨਿਸਟਰ ਨੂੰ। ਆਪਾਂ ਇੱਕ ਜੂਨ ਕਰਤੀ ਝੋਨਾ ਲਾਉਣ ਦੇ, ਪੰਦਰਾਂ ਦਿਨ ਘਟਾ ਤੇ, ਤੇ ਮੈਂ ਉਹਨੂੰ ਕਿਹਾ ਜੀ ਹੁਣ ਪੰਦਰਾਂ ਦਿਨ ਪਹਿਲਾਂ ਆਊ ਝੋਨਾ, ਅਕਤੂਬਰ ਇੱਕ ਅਕਤੂਬਰ ਤੋਂ ਤੁਸੀਂ ਸਰਕਾਰੀ ਖਰੀਦ ਸ਼ੁਰੂ ਕਰਦੇ ਹੋ, ਹੁਣ ਤੁਸੀਂ ਪੰਦਰਾਂ ਸਤੰਬਰ ਤੋਂ ਕਰੋ ਜੀ, ਕਿਉਂਕਿ ਅਕਤੂਬਰ ਦੇ ਵਿੱਚ ਮੌਸਮ 'ਚ ਮੋਇਸਚਰ ਆ ਜਾਂਦਾ ਜੀ, ਨਮੀ ਆ ਜਾਂਦੀ ਹੈ, ਤੇਲ ਪੈਣ ਲੱਗ ਜਾਂਦੀ ਹੈ, ਤਰੇਲ ਕਹਿ ਦਿੰਦੇ ਆ, ਤੇ ਉਹਦੇ ਨਾਲ ਝੋਨਾ ਗਿੱਲਾ ਹੋ ਜਾਂਦਾ, ਉਹ ਮੀਟਰ ਜਿਹਾ ਲਾਉਂਦੇ ਨੇ, ਪਾਸ ਹੀ ਨਹੀਂ ਹੁੰਦੀ ਢੇਰੀ ਆਪਣੀ। ਫਿਰ ਦੂਜੇ ਲੋਟ ਹਿਸਾਬ ਕਰਦੇ ਨੇ ਵੀ ਚੱਲ ਪੰਜ ਰੁਪਏ ਘੱਟ ਦੇ ਲਈ, ਕਾਟ ਲਾ ਲਾ ਯਾਰ ਤੂੰ ਚੱਕੇ ਨੂੰ ਕਿਰਾਂ। ਸੋ ਇਸ ਵਾਰ ਆਪਣਾ ਤਜਰਬਾ ਜਿਹੜਾ ਉਹ ਮੈਨੂੰ ਕਾਮਯਾਬ ਹੋਣ ਦਾ ਨਜ਼ਰ ਆ ਰਿਹਾ। ਇੱਕ ਤਾਂ ਚਲੋ ਮੌਨਸੂਨ ਵੀ ਪਹਿਲਾਂ ਆ ਗਈ, ਇੱਕ ਹੁਣ ਤਾਂ ਜੇ ਵੱਧ ਵੀ ਮੀਂਹ ਪੈ ਗਿਆ ਤਾਂ ਆਪਣੀ ਜਿਹੜੀ ਜੀਰੀ ਆ ਉਹ ਬੂਝਾ ਮਾਰ ਗਈ, ਹੁਣ ਹੁਣ ਉਹ ਛੇਤੀ ਡੁੱਬਦੀ ਨਹੀਂ, ਬੂਝਾ ਮਾਰ ਗਈ। ਸੋ ਇਸ ਕਰਕੇ ਉਹ ਕਹਿੰਦੇ ਜਦੋਂ ਨੀਤਾਂ ਸਾਫ਼ ਹੋਣ ਪਰਮਾਤਮਾ ਵੀ ਸਾਥ ਦਿੰਦਾ।
ਸੋ ਕਾਮਯਾਬੀ ਕਰਨੀ ਹੈ। ਵਪਾਰ ਵਾਲੇ ਮਾਮਲੇ 'ਚ ਜਿਹੜੇ ਇੱਥੇ ਵਪਾਰੀ ਰਹਿੰਦੇ ਆ, ਦੁਕਾਨਦਾਰ ਨੇ, ਉਹਨਾਂ ਦਾ ਵਪਾਰ ਵੀ ਵਧਾਵਾਂਗੇ। ਬਾਹਰਲੇ ਜਿਹੜਾ ਸੂਬਿਆਂ 'ਚੋਂ ਵੀ ਵੱਡੇ ਵੱਡੇ ਸਨਅਤਕਾਰਾਂ ਨਾਲ ਗੱਲ ਕੀਤੀ ਹੈ, ਉਹ ਆ ਰਹੇ ਨੇ। ਟਾਟਾ ਸਟੀਲ ਆ ਰਿਹਾ ਲੁਧਿਆਣੇ, ਹੋ ਚੱਲੀ ਜਾਂਦਾ ਕੰਮ ਉਹਨਾਂ ਦਾ, ਅੱਸੀ ਪਰਸੈਂਟ ਹੋ ਗਿਆ। Second biggest after Jamshedpur, Jamshedpur ਤੋਂ ਬਾਅਦ ਦੂਜਾ ਸਭ ਤੋਂ ਵੱਡਾ ਦੇਸ਼ ਦਾ ਉਹਨਾਂ ਦਾ ਪਲਾਂਟ ਲੱਗੂਗਾ। ਹਜ਼ਾਰਾਂ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ ਇੱਥੇ ਪੰਜਾਬ 'ਚ, ਲੁਧਿਆਣੇ ਮਿਲੂਗਾ। ਅਸੀਂ ਪਹਿਲਾਂ ਕਿਉਂ ਨਹੀਂ ਆਉਂਦੇ ਸੀ ਉਹ? ਪਹਿਲਾਂ ਤਾਂ ਆਪਣੇ ਹੀ ਭੱਜ ਜਾਂਦੇ ਸੀ, ਕਾਰਨ ਉਹਨਾਂ ਤੋਂ ਹਿੱਸਾ ਮੰਗਦੇ ਸੀ, ਸਾਨੂੰ ਕੀ ਦੇਣਾ। ਉਹ ਚਲੇ ਜਾਂਦੇ ਸੀ, ਮੱਧ ਪ੍ਰਦੇਸ਼ ਚਲੇ ਜਾਂਦੇ ਸੀ, ਬੱਦੀ ਚਲੇ ਜਾਂਦੇ ਸੀ, ਰਾਜਸਥਾਨ ਚਲੇ ਜਾਂਦੇ ਸੀ। ਆਪਾਂ ਉਹ ਰੱਖੇ ਹੀ ਨਹੀਂ। ਸਾਡੇ ਤਾਂ ਮੁੰਡੇ ਕੁੜੀਆਂ ਨੂੰ ਕੰਮ ਦੇ ਦਿਓ ਤੇ ਸਾਡੀ ਇਕਨੋਮੀ ਸਰਕਾਰ ਦੀ ਉਹ ਤਾਹਾਂ ਚਲੀ ਜਾਊਗੀ, ਅਸੀਂ ਗਾਹਾਂ ਨੌਕਰੀਆਂ ਦੇ ਦਾਂਗੇ, ਇਹ ਸਰਕਲ ਚੱਲੀ ਜਾਊਗਾ। ਸੋ ਇਸ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਓ, ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹਾਓ। ਕਈ ਬੱਚੇ ਇਹੋ ਜਿਹੇ ਵੀ ਨੇ, ਜਦੋਂ ਮੈਂ ਨਿਯੁਕਤੀ ਪੱਤਰ ਵੰਡਦਾ, ਕਿ ਮੇਰੀ ਐਸੇ ਸਾਲ 'ਚ ਤੀਜੀ ਨੌਕਰੀ ਹੈ ਜੀ, ਕਿਉਂਕਿ ਪਹਿਲੀ ਨੌਕਰੀ ਮਿਲ ਗਈ ਕਲਰਕ ਦੀ, ਕਲਰਕ ਲੱਗ ਗਿਆ, ਉਹ ਤੋਂ ਬਾਅਦ ਪਟਵਾਰੀ ਦੇ ਪੇਪਰ ਦੇ ਤੇ ਪੜ੍ਹ ਕੇ ਪਟਵਾਰੀ ਲੱਗ ਗਿਆ, ਕਲਰਕੀ ਛੱਡਤੀ, ਉਹ ਤੋਂ ਬਾਅਦ ਐਸਡੀਓ ਦੇ ਪੇਪਰ ਦੇ ਤੇ ਐਸਡੀਓ ਬਣ ਗਿਆ ਜੀ। ਤੇ ਤਿੰਨ ਤਿੰਨ ਨੌਕਰੀਆਂ ਇੱਕੋ ਸਾਲ 'ਚ, ਪਚੱਤਰ ਸਾਲ 'ਚ ਇੱਕ ਵੀ ਨਹੀਂ ਮਿਲੀ, ਹੁਣ ਸਾਲ 'ਚ ਤਿੰਨ ਤਿੰਨ। ਸੋ ਇਸ ਕਰਕੇ ਤੁਹਾਡੇ ਅਸ਼ੀਰਵਾਦ ਨਾਲ, ਤੁਹਾਡੇ ਹੌਸਲੇ ਨਾਲ ਇਹ ਕੰਮ ਹੁੰਦੇ ਨੇ। ਹੌਸਲਾ ਤੁਹਾਡਾ, ਸਾਈਨ ਸਾਡੇ ਚੱਲਣਗੇ। ਤੇ ਜਿਸ ਦਿਨ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਹਰੇ ਰੰਗ ਦਾ ਪੈਨ ਹੱਥ 'ਚ ਆ ਗਿਆ ਤਾਂ ਉਹ ਪੈਨ ਜਿਹੜਾ ਹਮੇਸ਼ਾ ਲੋਕਾਂ ਹੱਕ 'ਚ ਹੀ ਚੱਲੂਗਾ, ਉਹ ਆਪਣੇ ਚੇਲੇ ਚਪਟਿਆਂ ਦੇ ਜਾਂ ਆਪਣੇ ਚਮਚਿਆਂ ਦੇ ਹੱਕ 'ਚ ਨਹੀਂ ਚੱਲੂਗਾ। ਜਦੋਂ ਚੱਲੂਗਾ ਪੰਜਾਬ ਦੇ ਲੋਕਾਂ ਦੇ ਹੱਕ 'ਚ ਪੈਨ ਚੱਲੂਗਾ, ਐਸੇ ਤਰ੍ਹਾਂ ਹੀ ਰਹੂਗਾ, ਚੱਲਦਾ ਹੀ ਰਹੂਗਾ। ਬਾਕੀ ਕੋਈ ਕੰਮਕਾਰ ਹੋਵੇ, ਐਮਐਲਏ ਸਾਹਿਬਾਨ ਬੈਠੇ ਆ, ਚੰਡੀਗੜ੍ਹ ਆਉਣ ਦੀ ਘੱਟ ਲੋੜ ਪਏ, ਮੈਂ ਤਾਂ ਕਹਿੰਦਾ ਘੱਟ ਲੋੜ ਪਵੇ, ਕਿਉਂਕਿ ਚੰਡੀਗੜ੍ਹ ਦੇ ਖਰਚੇ ਹੀ ਬਹੁਤ ਪੈ ਜਾਂਦੇ ਸੀ। ਪਹਿਲਾਂ ਕੀ ਹੁੰਦਾ ਸੀ, ਜਥੇਦਾਰ ਨੂੰ ਭਾਲੋ ਪਹਿਲਾਂ ਤਾਂ ਵੀ ਜਥੇਦਾਰ ਸਾਹਿਬ ਕਿਵੇਂ ਆ, ਉਹ ਚੱਲਾਂਗੇ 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 ਚੰਡੀਗੜ੍ਹ ਚੱਲਾਂਗੇ, ਲੈ ਲਾ ਮੈਂ ਟਾਈਮ, ਡਿਪਟੀ ਮੁੱਖ ਮੰਤਰੀ ਸਾਹਿਬ ਤੋਂ ਟਾਈਮ ਲੈ।